ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ ਚਰਨਜੀਤ ਸਿੰਘ ਤਲਵੰਡੀ ਹੋਰਾਂ ਬਾਰੇ। ਸੋ ਇਹ singh ਬਾਰੇ ਵੀ ਬਹੁਤ ਹੀ ਘੱਟ ਲਿਖਿਆ ਗਿਆ, ਬਹੁਤ ਹੀ ਘੱਟ sikh ਨੇ, ਮੈਨੂੰ ਲੱਗਦਾ 20% sikh ਹੋਣਗੇ ਜਿਹੜੇ ਇਹਨਾਂ ਬਾਰੇ ਜਾਣਦੇ ਹੋਣਗੇ। ਸੋ ਵੀਡੀਓ ਅੱਜ ਦੀ ਬੜੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ। ਸੋ ਭਾਈ ਦਲਜੀਤ singh ਬਿੱਟੂ ਜੀ ਲਿਖਦੇ ਨੇ, ਕਹਿੰਦੇ ਵੀ ਇਸ ਜਰਨੈਲ ਨੂੰ ਸੰਘਰਸ਼ ਦੇ ਬਹੁਤੇ ਰਾਜ਼ ਪਤਾ ਸਨ। ਤਕਰੀਬਨ ਸਾਰੀਆਂ ਹੀ ਜਥੇਬੰਦੀਆਂ ਨਾਲ ਇਹਦਾ ਰਾਬਤਾ ਸੀ। ਸਾਡੀਆਂ ਬਹੁਤੀਆਂ ਠਾਰਾਂ ਵੀ ਸਾਂਝੀਆਂ ਸਨ, ਕਿਉਂਕਿ ਇਹਨਾਂ ਵਿੱਚੋਂ ਜ਼ਿਆਦਾ ਠਾਰਾਂ ਇਸ ਨੇ ਬਣਾਈਆਂ ਸਨ। ਇਸ ਨੂੰ 1999 ਜੂਨ ਮਹੀਨੇ ਦੇ ਸ਼ੁਰੂ ਵਿੱਚ ਮੋਹਾਲੀ ਤੋਂ ਸਕੂਟਰ ਤੇ ਜਾਂਦਿਆਂ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਨੂੰ ਸ਼ਾਮ ਤੱਕ ਸ਼ਹੀਦ ਕਰ ਦਿੱਤਾ ਗਿਆ ਸੀ। ਪੁਲਿਸ ਉਹਨਾਂ ਦਿਨਾਂ ਵਿੱਚ ਵੱਡੇ ਖਾੜਕੂ ਜਰਨੈਲਾਂ ਨੂੰ ਬਹੁਤਾ ਚਿਰ ਨਹੀਂ ਸੀ ਰੱਖਦੀ, ਕਿਉਂਕਿ ਖਾੜਕੂਆਂ ਵੱਲੋਂ ਪੈਂਤੜੇ ਵਜੋਂ ਸਿਆਸੀ ਬੰਦਿਆਂ ਨੂੰ ਚੁੱਕ ਲਿਆ ਜਾਂਦਾ ਸੀ ਅਤੇ ਆਪਣੇ ਜਰਨੈਲ ਨੂੰ ਛੱਡਣ ਲਈ ਦਬਾਅ ਪਾਇਆ ਜਾਂਦਾ ਸੀ। ਇਸ ਕਰਕੇ ਉਸ ਸਮੇਂ ਤੱਕ ਪੁਲਿਸ ਨੂੰ ਇਹ ਮਿੱਥ ਲਿਆ ਕਿ ਵੱਡੇ ਜਰਨੈਲਾਂ ਨੂੰ ਫੜਨ ਤੋਂ ਬਾਅਦ ਇੱਕ ਜਾਂ ਵੱਧ ਤੋਂ ਵੱਧ 2 ਦਿਨਾਂ ਵਿੱਚ ਸ਼ਹੀਦ ਕਰ ਦਿਓ। ਚਰਨਜੀਤ singh ਤਲਵੰਡੀ ਨੂੰ ਤਾਂ ਛੇਤੀ ਸ਼ਹੀਦ ਕਰਨ ਦਾ ਹੋਰ ਵੀ ਪਹਿਲੂ ਸੀ, ਕਿਉਂਕਿ ਉਹ ਇੱਕ ਰਾਜਨੀਤਿਕ ਪਰਿਵਾਰ ਵਿੱਚੋਂ ਸੀ ਤੇ ਜਗਦੇਵ singh ਤਲਵੰਡੀ ਉਸ ਦਾ ਸਕਾ ਚਾਚਾ ਸੀ। ਚਰਨਜੀਤ singh ਆਖਰੀ ਦਮ ਤੱਕ ਪੁਲਿਸ ਅਫਸਰਾਂ ਨਾਲ ਬਹਿਸਦਾ ਰਿਹਾ। ਸਰਕਾਰ ਨੇ ਆਪਣਾ ਸਾਰਾ ਜ਼ੋਰ ਲਾਇਆ ਕਿ ਉਹ ਆਪਣਾ ਮੂੰਹ ਖੋਲ੍ਹੇ। ਰਾਜਨੀਤਿਕ ਪਿਛੋਕੜ ਹੋਣ ਕਾਰਨ ਉਸ ਨੂੰ ਸੱਤਾ ਦਾ ਲਾਲਚ ਵੀ ਦਿੱਤਾ ਗਿਆ, ਪਰ ਉਹ ਆਪਣੇ ਸੁਭਾਅ ਅਤੇ ਅਕੀਦੇ ਅਨੁਸਾਰ ਅਡੋਲ ਰਿਹਾ। ਉਸ ਦੀ ਤਫਤੀਸ਼ ਕਰਨ ਵਿੱਚ ਐਸਪੀ ਬਖਸ਼ੀਸ਼ ਪੰਡਤ ਸ਼ਾਮਲ ਸਨ। ਤਸ਼ੱਦਦ ਹੋਣ ਮਗਰੋਂ ਟੁੱਟਿਆ ਹੋਇਆ ਸਮਝ ਕੇ ਬਦਕਲਾਮੀ ਕੀਤੀ। ਚਰਨਜੀਤ singh ਨੇ ਆਖਰੀ ਹੀਲੇ ਵਜੋਂ ਆਪਣਾ ਸਾਰਾ ਤਾਣ ਇਕੱਠਾ ਕਰਕੇ ਝਪਟਾ ਮਾਰਿਆ ਤੇ ਦੋਵੇਂ ਹੱਥਾਂ ਨਾਲ ਬਖਸ਼ੀਸ਼ ਪੰਡਤ ਦਾ ਗਲਾਵਾਂ ਫੜ ਲਿਆ ਅਤੇ ਪੁਲਿਸ ਵਾਲੇ ਉਸ ਦਾ ਗਲਾ ਘੁੱਟਣ ਲੱਗ ਪਏ ਤੇ ਨਾਲ ਹੀ ਡੂੰਘੀਆਂ ਸੱਟਾਂ ਮਾਰੀਆਂ। ਤਸ਼ੱਦਦ ਕਾਰਨ ਉਹ ਪਹਿਲਾਂ ਹੀ ਸਰੀਰਕ ਪੱਖੋਂ ਟੁੱਟ ਚੁੱਕਿਆ ਸੀ ਤੇ ਅੰਤ ਨੇੜੇ ਹੀ ਸੀ, ਪਰ ਇਸ ਘੋਲ ਤੇ ਇਹਨਾਂ ਸੱਟਾਂ ਕਾਰਨ ਉਹ ਬੇਹੋਸ਼ ਹੋ ਗਿਆ ਤੇ ਫਿਰ ਹੋਸ਼ ਵਿੱਚ ਨਹੀਂ ਆਇਆ। ਜਿਸ ਸ਼ਾਨ ਅਤੇ ਜੁਰਤ ਨਾਲ ਉਹ ਜਿਉਂਦਾ ਸੀ, ਉਸੇ ਤਰੀਕੇ ਨਾਲ ਹੀ ਸ਼ਹਾਦਤ ਦਿੱਤੀ ਉਹਨੇ। ਆਪਣੇ ਸਵੈਮਾਨ ਦਾ ਨਿਸ਼ਾਨ ਦੁਸ਼ਮਣਾਂ ਦੇ ਦਿਲਾਂ ਉੱਤੇ ਗੱਡ ਦਿੱਤਾ। ਉਹਨਾਂ ਦਿਨਾਂ ਵਿੱਚ ਚਰਨਜੀਤ singh ਨੇ 7 ਫੇਜ਼ ਮੋਹਾਲੀ ਵਿੱਚ ਇੱਕ ਘਰ ਲਿਆ ਹੋਇਆ ਸੀ ਤੇ ਅਸੀਂ ਇੱਕ ਦਿਨ ਪਹਿਲਾਂ ਉਸ ਕੋਲੋਂ ਹੀ ਸਰਹੱਦ ਪਾਰ ਜਾਣ ਲਈ ਤੁਰੇ ਸਾਂ। ਸਾਡਾ ਪਾਰ ਜਾਣ ਦਾ ਸਬੱਬ ਨਾ ਬਣਿਆ ਤਾਂ ਮੈਂ ਤੇ ਡਾਕਟਰ ਸੋਹਣ singh ਅਗਲੀ ਸ਼ਾਮ ਨੂੰ ਮੁੜ ਇਸੇ ਟਿਕਾਣੇ ਤੇ ਆਏ ਤਾਂ ਉੱਥੇ ਕੋਈ ਨਹੀਂ ਸੀਗਾ। ਅਸੀਂ ਕੁਝ ਚਿਰ ਉਡੀਕ ਕੇ ਰਾਤ ਡਾਕਟਰ ਸਾਹਿਬ ਦੇ ਘਰ ਕੱਟੀ। ਸਵੇਰੇ ਸਾਝਰੇ ਨਾਸ਼ਤਾ ਕਰਕੇ ਮੈਂ ਤਾਂ ਨੰਗਲ ਵਾਲੀ ਠਾਰ ਵੱਲ ਨੂੰ ਤੁਰ ਪਿਆ ਅਤੇ ਡਾਕਟਰ ਸਾਹਿਬ ਕਿਸੇ ਹੋਰ ਠਾਰ ਵੱਲ ਨੂੰ ਚਲੇ ਗਏ। ਰੋਪੜ ਅੱਡੇ ਤੋਂ ਜਦੋਂ ਮੈਂ ਨੂਰਪੁਰ ਬੇਦੀ ਵਾਲੀ ਬੱਸ ਫੜੀ ਤਾਂ ਅਜੀਤ ਅਖਬਾਰ ਵੀ ਫੜ ਲਿਆ। ਰਾਹ ਵਿੱਚ ਟੱਪਰੀਆਂ ਪਿੰਡ ਕੋਲ ਜਾ ਕੇ ਮੈਂ ਅਖਬਾਰ ਖੋਲ੍ਹ ਕੇ ਦੇਖੀ ਤਾਂ ਸੁੰਨ ਰਹਿ ਗਿਆ। ਅਖਬਾਰ ਦਾ ਪਹਿਲਾ ਪੰਨਾ ਚਰਨਜੀਤ singh ਤਲਵੰਡੀ ਦੀਆਂ ਫੋਟੋਆਂ ਤੇ ਖਬਰਾਂ ਨਾਲ ਭਰਿਆ ਪਿਆ ਸੀ। ਚਰਨਜੀਤ singh ਨੂੰ ਸਾਡੀ ਪੱਕੀ ਠਾਰ ਦਾ ਵੀ ਪਤਾ ਸੀ, ਜਿੱਥੋਂ ਅਸੀਂ ਬਾਅਦ ਵਿੱਚ ਫੜੇ ਗਏ। ਇੱਕ ਵਾਰ ਦਿਲ ਗਮ ਵਿੱਚ ਡੁੱਬ ਗਿਆ। ਇੰਨੇ ਤਕੜੇ ਜਰਨੈਲ ਤੇ ਨੇੜਲੇ ਸਾਥੀ ਦੇ ਵਿਛੋੜੇ ਨਾਲ ਕੁਝ ਸਮਾਂ ਸਰੀਰ ਸੁੰਨ ਜਿਹਾ ਹੋ ਗਿਆ।
ਅੱਖਾਂ ਵਿੱਚ ਕੁਝ ਨਮੀ ਆ ਗਈ, ਪਰ ਅੱਧੇ ਕੁ ਘੰਟੇ ਬਾਅਦ ਜਦੋਂ ਨੂਰਪੁਰ ਨੇੜੇ ਪਹੁੰਚਿਆ ਤਾਂ ਮਨ ਫੇਰ ਆਪਣੀ ਪਹਿਲਾਂ ਵਾਲੀ ਸਥਿਤੀ ਵਿੱਚ ਆ ਗਿਆ। ਚੱਲ ਰਹੀ ਜੰਗ ਵਿੱਚ ਜਿਵੇਂ ਇੱਕ ਸਾਥੀ ਡਿੱਗ ਪੈਂਦਾ ਹੈ ਤਾਂ ਦੂਸਰਾ ਉਸਦੇ ਹਥਿਆਰ ਚੁੱਕ ਕੇ ਉਸ ਦੀ ਜਗ੍ਹਾ ਲੈ ਲੈਂਦਾ ਹੈ। ਉਸ ਵਕਤ ਖਾਲਿਸਤਾਨ ਦੀ ਜੰਗ ਹੀ ਸਾਡੀ ਜ਼ਿੰਦਗੀ ਸੀ ਤੇ ਇਹ ਜ਼ਿੰਦਗੀ ਦਾ ਸਭ ਤੋਂ ਵੱਡਾ ਸੱਚ ਸੀ। ਸਾਡੇ ਜਿਉਂਦੇ ਜੀ ਇਹ ਮੁੱਕਣਾ ਨਹੀਂ ਚਾਹੀਦਾ, ਗੋਲੀ ਚੱਲਦੀ ਰਹਿਣੀ ਚਾਹੀਦੀ ਹੈ। ਬਖਸ਼ੀਸ਼ singh ਐਸਪੀ ਇਸ ਤੋਂ ਬਾਅਦ ਤਰਨਤਾਰਨ ਤਬਦੀਲ ਹੋ ਗਿਆ ਤੇ ਉੱਥੇ ਕਮਾਂਡੋ ਫੋਰਸ ਦੇ ਮੇਜਰ singh ਸ਼ਹੀਦ ਅਤੇ ਭਿੰਡਰਾਂ ਵਾਲਾ ਟਾਈਗਰ ਫੋਰਸ ਦੇ ਸੁਖਵਿੰਦਰ singh ਸੰਘਾ ਦੇ ਜਥਿਆਂ ਨੇ ਉਸ ਦੀ ਜੀਪ ਨੂੰ ਬੰਬ ਨਾਲ ਉਡਾ ਦਿੱਤਾ। ਇਸੇ ਤਰ੍ਹਾਂ ਇੱਕ ਦਿਨ ਬਖਤਾਵਰ singh ਸਰਾਂ, ਸ਼ੇਰ singh ਸ਼ੇਰ ਅਤੇ ਅਜਮੇਰ singh ਲੋਧੀਵਾਲ ਲੁਧਿਆਣੇ ਰੇਲਵੇ ਸਟੇਸ਼ਨ ਦੇ ਨੇੜੇ ਕਿਤੇ ਇਕੱਠੇ ਹੋਏ ਤੇ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਵਿੱਚ ਬੈਠੇ ਕਿਸੇ ਮੁਖਬਰ ਨੇ ਇਹਨਾਂ ਨੂੰ ਫੜਾ ਦਿੱਤਾ। ਬਖਤਾਵਰ singh ਅਤੇ ਅਜਮੇਰ singh ਤਾਂ ਇਕੱਠੇ ਫੜੇ ਗਏ। ਸ਼ੇਰ singh ਸ਼ੇਰ ਬਾਰੇ ਪਤਾ ਨਹੀਂ ਇਹਨਾਂ ਦੇ ਨਾਲ ਜਾਂ ਕਿਸੇ ਹੋਰ ਥਾਂ ਤੋਂ, ਪਰ ਫੜਿਆ ਉਸੇ ਦਿਨ ਹੀ ਤੇ ਉਸੇ ਪੁਲਿਸ ਟੋਲੀ ਨੇ ਸੀਗਾ। ਇਹਨਾਂ ਤਿੰਨਾਂ ਦੀ ਸ਼ਹਾਦਤ ਤੇ ਘਟਨਾਕ੍ਰਮ ਦਾ ਉਦੋਂ ਸਾਨੂੰ ਪੂਰਾ ਪਤਾ ਨਹੀਂ ਲੱਗਿਆ, ਪਰ ਬਾਅਦ ਵਿੱਚ ਸ਼ਨਾਖਤ ਹੋ ਗਈ ਸੀ। ਹਕੂਮਤ ਲਈ ਇਹ ਬਹੁਤ ਸੁਭਾਗਾ ਦਿਨ ਸੀ ਅਤੇ ਬਹੁਤ ਹੀ ਵੱਡੀ ਸਫਲਤਾ ਸੀ ਉਹਨਾਂ ਲਈ ਕਿ ਅਚਨਚੇਤ ਹੀ ਖਾੜਕੂ ਸੰਘਰਸ਼ ਦੇ ਤਿੰਨ ਉੱਭਰਦੇ ਆਗੂ ਅਤੇ ਚੋਟੀ ਦੇ ਯੋਧੇ ਇਕੱਠੇ ਹੱਥ ਆ ਗਏ ਸਨ। ਸਾਡੀ ਬਹੁਤ ਵੱਡੀ ਨਲਾਇਕੀ ਸੀ ਕਿ ਇਸ ਤਰ੍ਹਾਂ ਤਿੰਨ ਇੰਨੇ ਸੁਲਝੇ ਹੋਏ ਅਤੇ ਵੱਡੀਆਂ ਸ਼ਖਸੀਅਤਾਂ ਵਾਲੇ ਜਾਂਬਾਜ਼ singh ਇੰਨੀ ਸੌਖੀ ਤਰ੍ਹਾਂ ਦੁਸ਼ਮਣ ਦੇ ਹੱਥ ਜਾਣ ਦਿੱਤੇ। ਖਾੜਕੂ ਸੰਘਰਸ਼ ਲਈ ਇਹ ਅਸਹਿ ਘਾਟਾ ਸੀ। ਅਜਮੇਰ singh ਅਤੇ ਸ਼ੇਰ singh ਸ਼ੇਰ ਨੂੰ ਤਾਂ ਸਾਰੇ ਹੀ ਜਾਣਦੇ ਸਨ, ਪਰ ਬਖਤਾਵਰ singh ਨੂੰ ਹਲੇ ਕੋਈ ਇਸ ਤਰ੍ਹਾਂ ਨਹੀਂ ਸੀ ਜਾਣਦਾ। ਇਹ ਕਹਿ ਲਓ ਵੀ ਸੰਘਰਸ਼ ਦੇ ਵੱਡੇ ਥੰਮ੍ਹ ਜਾਂ ਉਸ ਦੀ ਬਿਹਤਰ ਲੜਾਕੂ ਅਤੇ ਸੁਲਝੀ ਹੋਈ ਅਗਵਾਈ ਕਰਨ ਵਾਲੇ ਉੱਚ ਕਿਰਦਾਰੀ ਨੁਮਾਇੰਦੇ ਅੱਜ ਇੱਕੋ ਸਾਹ ਡਿੱਗ ਗਏ। ਕੁਝ ਦਿਨਾਂ ਬਾਅਦ ਜਦੋਂ ਗੁਰਜੰਟ singh ਬੁੱਧ singh ਵਾਲਾ, ਹਰਮਿੰਦਰ singh ਸੁਲਤਾਨਵਿੰਡ, ਹਰਜੀਤ singh ਅਤੇ ਮੈਂ ਇੱਕ ਥਾਂ ਇਕੱਠੇ ਹੋਏ ਤਾਂ ਸਭ ਦੀਆਂ ਅੱਖਾਂ ਨਮ ਹੋ ਗਈਆਂ ਤੇ ਕਾਫੀ ਚਿਰ ਕੋਈ ਨਹੀਂ ਬੋਲਿਆ। ਸਭ ਨੂੰ ਪਤਾ ਸੀ ਕਿ ਬਹੁਤ ਭਾਰੀ ਨੁਕਸਾਨ ਹੋਇਆ ਹੈ। ਬਾਅਦ ਵਿੱਚ ਇਹ ਗੱਲ ਪਤਾ ਲੱਗੀ ਕਿ ਅਜਮੇਰ singh ਤੇ ਤਾਂ ਕੈਟ ਟੋਲੇ ਦੇ ਨਾਲ punjab ਪੁਲਿਸ ਅਤੇ CRPF ਨੇ ਬਹੁਤ ਫੁਰਤੀ ਨਾਲ ਵਾਰ ਕੀਤਾ। ਸਿੰਘਾਂ ਤੋਂ ਆਪਣੇ ਹਥਿਆਰ ਕੱਢੇ ਹੀ ਨਹੀਂ ਗਏ। ਅਜਮੇਰ singh ਕੋਲ ਪਿਸਤੌਲ ਸੀ। ਪੁਲਿਸ ਵਾਲਿਆਂ ਨੇ ਬਹੁਤ ਤੇਜ਼ੀ ਨਾਲ ਇਹਨਾਂ ਦੇ ਗੰਭੀਰ ਸੱਟਾਂ ਮਾਰੀਆਂ ਤੇ ਜੱਫੇ ਮਾਰ ਲਏ, ਪਰ ਇਸ ਜੱਫੋ ਜੱਫੀ ਵਿੱਚ ਅਜਮੇਰ singh ਸਾਈਨਾਈਡ ਖਾਣ ਵਿੱਚ ਕਾਮਯਾਬ ਹੋ ਗਿਆ ਤੇ ਥਾਂਏ ਸ਼ਹੀਦ ਹੋ ਗਿਆ। ਬਾਕੀਆਂ ਦੋਵਾਂ ਨੂੰ ਉਹ CIA staff ਲੁਧਿਆਣੇ ਲੈ ਗਏ। ਉੱਥੇ ਉਸ ਦਿਨ ਜਸ਼ਨ ਦਾ ਮਾਹੌਲ ਸੀ। ਸਿੰਘਾਂ ਦਾ ਵੱਡੇ ਤੋਂ ਵੱਡਾ ਦੁਸ਼ਮਣ ਉਸ ਦਿਨ ਉੱਥੇ ਹਾਜ਼ਰ ਸੀ। KPS Gill ਵੀ ਪਹੁੰਚ ਗਿਆ। ਹੁਣ 10ਵੇਂ ਗੁਰੂ ਦੇ ਦੋਵਾਂ ਸਿੰਘਾਂ ਦੀ ਪਰਖ ਸ਼ੁਰੂ ਹੋ ਗਈ। ਇਹ ਘਟਨਾ ਸਵੇਰੇ 9-10 ਵਜੇ ਦੀ ਹੈ, ਜੋ ਵੱਧ ਤੋਂ ਵੱਧ ਤਸ਼ੱਦਦ ਦਾ ਢੰਗ ਸੋਚਿਆ ਜਾ ਸਕਦਾ ਸੀ ਇਹਨਾਂ ਦੋਵਾਂ ਉੱਤੇ ਅਪਣਾਇਆ ਗਿਆ, ਕਿਉਂਕਿ ਪੁਲਿਸ ਨੂੰ ਪਤਾ ਸੀ ਕਿ ਇਹਨਾਂ ਸਿੰਘਾਂ ਨੂੰ ਖਾੜਕੂ ਜੰਗ ਦੇ ਪ੍ਰਮੁੱਖ ਸਿੰਘਾਂ ਅਤੇ ਅਗਲੇ ਕੰਮਾਂ ਬਾਰੇ ਜਾਣਕਾਰੀ ਹੈਗੀ ਹੈ। ਵੱਡੇ ਅਫਸਰਾਂ ਨੇ ਕੋਲ ਖੜ੍ਹ ਕੇ ਸਭ ਤਰ੍ਹਾਂ ਦਾ ਤਸ਼ੱਦਦ ਕਰਵਾਇਆ ਤੇ ਆਖਰ ਰਾਤ ਤੱਕ ਦੋਵਾਂ ਨੂੰ ਖਤਮ ਕਰ ਦਿੱਤਾ ਗਿਆ।
ਦੱਸਣ ਵਾਲਿਆਂ ਅਨੁਸਾਰ ਉਹਨਾਂ ਦੇ ਸਰੀਰਾਂ ਦਾ ਕੋਈ ਵੀ ਹਿੱਸਾ ਸਲਾਮਤ ਨਹੀਂ ਸੀਗਾ। ਸਾਰੇ ਅੰਗ ਤੋੜੇ, ਭੰਨੇ ਅਤੇ ਚੀਰੇ ਪਏ ਸਨ। ਆਖਰੀ ਸਮੇਂ ਦੱਸਦੇ ਨੇ ਕਿ KPS Gill ਬਹੁਤ ਖਿਝ ਗਿਆ, ਬਖਤਾਵਰ ਸਿੰਘ ਸਰਾਂ ਦਾ ਚੂਲਾ ਟੁੱਟ ਗਿਆ, ਉਹ ਹੌਲੀ-ਹੌਲੀ ਸ਼ਾਂਤ ਹੋ ਗਿਆ। ਪਰਖ ਵਿੱਚੋਂ ਉਹ ਸਿੰਘ ਪੂਰਾ ਉਤਰਿਆ ਤੇ ਆਪਣੇ ਅਗਲੇ ਸਫ਼ਰ ਵੱਲ ਨੂੰ ਤੁਰ ਪਿਆ। ਬਖਤਾਵਰ ਸਿੰਘ ਸਰਾਂ ਜਿਹੜੀ ਪਰਖ ਦੀ ਗੱਲ ਕਰਿਆ ਕਰਦਾ ਸੀ, ਉਹਨੇ ਆਪ ਸਿਰੜ ਅਤੇ ਸਿਦਕ ਨਾਲ ਸ਼ਹੀਦੀ ਪਾ ਕੇ ਵਿਖਾ ਦਿੱਤੀ ਅਤੇ ਕਿਹੜੇ ਰਾਹਾਂ ਤੋਂ ਲੰਘਣਾ ਪੈਂਦਾ ਹੈ ਉਹਨੇ ਇਹ ਦੱਸ ਦਿੱਤਾ। ਅਗਲੇ ਦਿਨ ਪੁਲਿਸ ਵਾਲਿਆਂ ਨੇ ਅਜਮੇਰ ਸਿੰਘ ਲੋਧੀਵਾਲ ਅਤੇ ਬਖਤਾਵਰ ਸਿੰਘ ਸਰਾਂ ਦਾ ਇਕੱਠਿਆਂ ਮੁਕਾਬਲਾ ਦਿਖਾ ਦਿੱਤਾ ਅਤੇ ਸ਼ੇਰ ਸਿੰਘ ਸ਼ੇਰ ਦਾ ਇਕੱਲੇ ਦਾ ਮੁਕਾਬਲਾ ਕਿਤੇ ਹੋਰ ਦਿਖਾ ਦਿੱਤਾ ਗਿਆ। ਸ਼ੇਰ ਸਿੰਘ ਸ਼ੇਰ ਇਹ ਸਿੰਘ ਵੀ ਲੁਧਿਆਣੇ ਫੜਿਆ ਹੋਇਆ ਸੀ ਤੇ ਉਹਨੂੰ ਵੀ ਸ਼ਹਾਦਤ ਤੋਂ ਪਹਿਲਾਂ ਬਹੁਤ ਤਸ਼ੱਦਦ ਵਿੱਚੋਂ ਦੀ ਲੰਘਣਾ ਪਿਆ। ਉਸ ਨੇ ਦੁਸ਼ਮਣ ਨੂੰ ਕੋਈ ਵੀ ਰਾਜ ਨਹੀਂ ਦਿੱਤਾ। ਉਸ ਨਾਲ ਸਾਂਝੀਆਂ 18 ਹਾਲੇ ਤੱਕ ਸਲਾਮਤ ਨੇ ਤੇ ਮੈਂ ਪਿੱਛੋਂ ਲਗਾਤਾਰ ਉੱਥੇ ਰਹਿੰਦਾ ਰਿਹਾ। ਸਾਡਾ ਸੰਘਰਸ਼ ਇਸ ਕਰਕੇ ਹੀ ਸਰਕਾਰ ਦਾ ਮੁਕਾਬਲਾ ਕਰ ਸਕਿਆ ਕਿਉਂਕਿ ਉਸ ਕੋਲ ਅਜਿਹੇ ਸਿੰਘ ਸਨ ਜਿਨ੍ਹਾਂ ਨੇ ਕਿਸੇ ਵੀ ਹਾਲਤ ਵਿੱਚ ਕੋਈ ਭੇਦ ਨਹੀਂ ਦਿੱਤਾ। ਅਜਿਹੇ ਸਿੰਘਾਂ ਨੇ ਸੰਘਰਸ਼ ਦੀ ਅਤੇ ਸਾਡੀ ਉਮਰ ਨੂੰ ਲੰਬਿਆ ਕੀਤਾ। ਜਦੋਂ ਕੋਈ ਸਿੰਘ ਫੜੇ ਜਾਣ ਅਤੇ ਉਸ ਦੇ ਉੱਤੇ ਤਸ਼ੱਦਦ ਸਹਿ ਕੇ ਸ਼ਹਾਦਤ ਦਿੰਦਾ ਸੀ, ਪਰ ਪਰਿਵਾਰ ਬਾਰੇ ਮੂੰਹੋਂ ਕੁਝ ਨਹੀਂ ਬੋਲਦਾ ਸੀ, ਤਾਂ 18 ਵਾਲਿਆਂ ਪਰਿਵਾਰਾਂ ਉੱਤੇ ਵੀ ਇਸ ਗੱਲ ਦਾ ਬੜਾ ਹੀ ਚੰਗਾ ਅਸਰ ਪੈਂਦਾ ਸੀ। ਮੈਂ ਜੇਕਰ ਪਿੱਛੇ ਝਾਤੀ ਮਾਰਾਂ ਤਾਂ ਕਈ ਇਹੋ ਜਿਹੀਆਂ 18 ਦਿਸਦੀਆਂ ਨੇ ਜਿਨ੍ਹਾਂ ਤੇ ਦਰਜਨਾਂ ਸਿੰਘ ਆਉਂਦੇ ਰਹੇ, ਪਰ ਕਿਸੇ ਨੇ ਫੜੇ ਜਾਣ ਤੇ ਵੀ ਇਹਨਾਂ ਬਾਰੇ ਦੁਸ਼ਮਣਾਂ ਨੂੰ ਕੋਈ ਨਹੀਂ ਦੱਸਿਆ। ਬਾਅਦ ਵਿੱਚ ਸਾਨੂੰ ਪਤਾ ਲੱਗ ਗਿਆ ਕਿ ਉਹ ਸਿੰਘ ਨੂੰ ਕਿਸ ਨੇ ਫੜਾਇਆ ਸੀ ਤੇ ਉਹ ਕਿੱਥੇ ਰਹਿ ਰਿਹਾ। ਇਹ ਹਾਲੇ ਵੀ ਬੁਝਾਰਤ ਹੀ ਹੈ ਕਿ ਉਹ ਸਿੰਘ ਸ਼ਹਾਦਤ ਨੂੰ ਕਿਸ ਤਰ੍ਹਾਂ ਪ੍ਰਾਪਤ ਹੋਇਆ। ਲੁਧਿਆਣਾ ਪੁਲਿਸ ਨੇ ਉਸ ਨੂੰ ਥੋੜ੍ਹਾ ਚਿਰ ਹੀ ਆਪਣੇ ਕੋਲ ਰੱਖਿਆ। ਉਹ ਇੱਕ ਸ਼ੇਰ ਸੀ ਤੇ ਉਹ ਸ਼ੇਰ ਦੀ ਮੌਤ ਹੀ ਇਸ ਸੰਸਾਰ ਤੋਂ ਗਿਆ। ਪੁਲਿਸ ਨੇ ਉਸ ਦਾ ਮੁਕਾਬਲਾ ਡੇਹਲੋਂ ਦੇ ਕੋਲ ਦਿਖਾਇਆ ਸੀ। ਕੁਝ ਦਿਨ ਪਹਿਲਾਂ ਜਦੋਂ ਉਹ ਮੈਨੂੰ ਮਿਲਿਆ ਸੀ ਤਾਂ ਉਸ ਨੇ ਆਪਣੀ ਕੈਨੇਡਾ ਜਾਣ ਦੇ ਕਾਗਜ਼ਾਂ ਨੂੰ ਰੱਦ ਕਰਦਿਆਂ ਕਿਹਾ ਸੀ ਵੀ ਹੁਣ ਭਰਾਵਾਂ ਨੂੰ ਰਣ ਵਿੱਚ ਛੱਡ ਕੇ ਕਿਵੇਂ ਪਰਦੇਸ ਵਿੱਚ ਵੱਸ ਸਕਦੇ ਹਾਂ। ਹੁਣ ਜੰਗ ਹੀ ਸਾਡਾ ਵਸੇਬਾ ਹੈ ਤੇ ਦੇਖਦੇ ਹਾਂ ਵੀ ਮੌਤ ਲਾੜੀ ਨਾਲ ਕਦੋਂ ਟੱਕਰਾ ਹੁੰਦਾ। ਇਹ ਸਨ ਜੀ ਕੁਝ ਕਿੱਸੇ ਉਹਨਾਂ ਯੋਧਿਆਂ ਬਾਰੇ, ਉਹਨਾਂ ਸ਼ਹੀਦਾਂ ਬਾਰੇ ਜਿਨ੍ਹਾਂ ਨੂੰ ਵਿਸਾਰ ਦਿੱਤਾ ਗਿਆ ਜਾਂ ਬਹੁਤ ਹੀ ਘੱਟ ਸਿੰਘ ਜਿਨ੍ਹਾਂ ਬਾਰੇ ਜਾਣਦੇ ਨੇ। ਸੋ ਐਸੇ ਤਰ੍ਹਾਂ ਦਾ ਇੱਕ ਹੋਰ ਕਿੱਸਾ ਲੈ ਕੇ ਕੱਲ੍ਹ ਫੇਰ ਮਿਲਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।